ਤੁਹਾਨੂੰ ਪਤਾ, ਬਾਈਬਲ ਦੇ ਅੰਦਰ ਅਨੋਇੰਟਿੰਗ ਆਇਲ ਦੇ ਨਾਲ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਮਸਾ ਕੀਤਾ। ਅੱਜ ਦਾ ਪਵਿੱਤਰ ਵਚਨ ਪਰਮੇਸ਼ਵਰ ਦੇ ਰਾਜ ਵਿੱਚ ਸਭ ਤੋਂ ਕੀਮਤੀ ਅਤੇ ਅਨਮੋਲ ਤੋਹਫਿਆਂ ਵਿੱਚੋਂ ਇੱਕ ਮਸਾ ਅਭਿਸ਼ੇਕ ਤੇ ਕੇਂਦਰਿਤ ਹੈ, ਜੋ ਤੁਹਾਡੇ ਜੀਵਨ ਦੇ ਅੰਦਰ ਟਾਈਮ ਮਿਰਕਲ ਨੂੰ ਲੈ ਕੇ ਆਉਂਦਾ ਹੈ। ਉਦਾਹਰਨ ਦੇ ਲਈ ਮੈਂ ਚਾਹੁੰਦਾ ਹਾਂ ਤੁਸੀਂ ਇਹਨੂੰ ਸਮਝੋ। ਜਿਵੇਂ ਇੱਕ ਲੋਹੇ ਦਾ ਟੁਕੜਾ ਅਸੀਂ ਮਿੱਟੀ ਦੇ ਵਿੱਚੋਂ ਚੱਕ ਕੇ ਲਿਆਉਂਦੇ ਹਾਂ, ਫਿਰ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ, ਉਸ ਨੂੰ ਰੇਗਮਾਰ ਮਾਰਦੇ ਹਾਂ। ਸਾਫ਼ ਕਰਨ ਤੋਂ ਬਾਅਦ ਫਿਰ ਅਸੀਂ ਉਸ ਨੂੰ ਪੇਂਟ ਕਰ ਦਿੰਦੇ ਹਾਂ, ਉਸ ਦੇ ਉੱਤੇ ਇੱਕ ਪਰਤ ਚੜ ਜਾਂਦੀ ਹੈ ਤੇ ਉਹ ਨਵਾਂ ਬਣ ਜਾਂਦਾ ਹੈ। ਇਹ ਇੱਕ ਮਸਾ ਦੀ ਤਸਵੀਰ ਨੂੰ ਦਿਖਾਉਂਦਾ ਹੈ। ਇਸ ਪ੍ਰਕਿਰਿਆ ਨੂੰ ਪ੍ਰਦਰਸ਼ਿਤ ਕਰਨ ਵਾਲਾ ਧਰਤੀ ਤੇ ਪਹਿਲਾ ਮਨੁੱਖ ਪਰਮੇਸ਼ਵਰ ਨੇ ਮੂਸਾ ਨੂੰ ਠਹਿਰਾਇਆ ਹੈ, ਜਿਸ ਨੇ ਸਭ ਤੋਂ ਪਹਿਲਾਂ ਕਰੀਬ ਛੇ ਹਜ਼ਾਰ ਸਾਲ ਪਹਿਲਾਂ ਪਰਮੇਸ਼ਵਰ ਦੇ ਦੁਆਰਾ ਦਿੱਤੇ ਦਿਸ਼ਾ ਨਿਰਦੇਸ਼ਾਂ ਨੂੰ ਪੂਰਾ ਕਰਦਿਆਂ ਹਰੂਨ ਨਾਮ ਦੇ ਵਿਅਕਤੀ ਨੂੰ ਮਸਾ ਕੀਤਾ। ਅਸੀਂ ਦੇਖਦੇ ਹਾਂ ਲੇਵੀਆ ਉਹਦਾ ਅੱਠ ਚੈਪਟਰ ਤੇ ਉਸ ਦੀ ਬਾਰਾਂ ਆਇਤ ਦੇ ਵਿੱਚ, ਉਸਨੇ ਮਸਾ ਕਰਨ ਦਾ ਤੇਲ ਹਰੂਨ ਦੇ ਸਿਰ ਉੱਤੇ ਚੁਆ ਕੇ ਉਸ ਨੂੰ ਪਵਿੱਤਰ ਕਰਨ ਲਈ ਮਸਾ ਕੀਤਾ। ਇੱਥੇ ਮਸਾ ਕਰਨ ਦਾ ਮਕਸਦ ਕੁਝ ਹੋਰ ਹੋ ਸਕਦਾ ਹੈ। ਬਾਈਬਲ ਕਹਿੰਦੀ ਜਦੋਂ ਉਸਨੇ ਪਹਿਲੇ ਵਿਅਕਤੀ ਨੂੰ ਮਸਾ ਕੀਤਾ ਤੇ ਤੇਲ ਉਸਦੇ ਸਿਰ ਦੇ ਉੱਤੇ ਚੁਵਾਇਆ ਗਿਆ ਤੇ ਉਸ ਨੂੰ ਅਨੋਇੰਟ ਕੀਤਾ ਗਿਆ। ਮੈਂ ਅੱਜ ਇਸ ਗੱਲ ਤੇ ਹੈਰਾਨ ਹਾਂ, ਦੁਨੀਆ ਦੇ ਵਿੱਚ ਕਈ ਪ੍ਰਚਾਰਕਾਂ ਦੇ ਵੱਲੋਂ ਮਸਾ ਨੂੰ ਇੰਨਾ ਸਸਤਾ ਤੇ ਨੀਵਾਂ ਕੀਤਾ ਗਿਆ ਹੈ। ਕੁਝ ਸਾਲ ਪਹਿਲਾਂ ਤਿੰਨ ਚਾਰ ਲੜਕੇ ਮੇਰੇ ਨਾਲ ਇਸ ਸੇਵਕਾਈ ਦੇ ਵਿੱਚ ਸਨ, ਥੋੜੇ ਥੋੜੇ ਵਕਫੇ ਦੇ ਨਾਲ ਉਹ ਇਸ ਮਿਨਿਸਟਰੀ ਦੇ ਵਿੱਚੋਂ ਬਾਹਰ ਚਲੇ ਗਏ। ਕਿਸੇ ਨੇ ਮੈਨੂੰ ਤਸਵੀਰਾਂ ਦਿਖਾਈਆਂ, ਉਹ ਆਪ ਇੱਕ ਦੂਜੇ ਨੂੰ ਮਸਾ ਕਰਦੇ ਨਜ਼ਰ ਆ ਰਹੇ ਹਨ। ਕੀ ਪਰਮੇਸ਼ਵਰ ਦੇ ਲੋਕ ਪਰਮੇਸ਼ਵਰ ਦੇ ਅਧੀਨ ਨਹੀਂ ਹੋਣਾ ਚਾਹੁੰਦੇ? ਉਹ ਸਿਰਫ ਮਸਾ ਲੈਣਾ ਚਾਹੁੰਦੇ ਨੇ ਤੇ ਸੁਤੰਤਰ ਰਹਿਣਾ ਚਾਹੁੰਦੇ ਨੇ, ਕਿਉਂਕਿ ਮਸਾ ਨੂੰ ਸਹੀ ਢੰਗ ਦੇ ਨਾਲ ਸਮਝਿਆ ਨਹੀਂ ਗਿਆ। ਮੈਂ ਪਵਿੱਤਰ ਬਾਈਬਲ ਦੇ ਰਾਹੀਂ ਮਸਾ ਨੂੰ ਸਮਝਿਆ ਹੈ ਕਿ ਉਹ ਇੰਨਾ ਸਸਤਾ ਨਹੀਂ ਆ, ਇਹ ਇੱਕ ਕੀਮਤੀ ਮਸਾ ਹੈ। ਹਰ ਵਿਅਕਤੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆਪਣੇ ਮਸਾ ਦੀ ਰੱਖਿਆ ਆਪ ਕਰੋ, ਆਪਣੇ ਮਸਾ ਨੂੰ ਸੰਭਾਲਣਾ ਸਿੱਖੋ, ਤਾਂ ਹੀ ਟਾਈਮ ਮਿਰਕਲਸ ਤੁਹਾਡੀ ਲਾਈਫ ਦੇ ਅੰਦਰ ਕੰਮ ਕਰਨਗੇ। ਪਰਮੇਸ਼ਵਰ ਦੇ ਲੋਕ ਪਰਮੇਸ਼ਵਰ ਦੇ ਅਧੀਨ ਨਹੀਂ ਹੋਣਾ ਚਾਹੁੰਦੇ, ਉਹ ਸਿਰਫ ਚੰਗਿਆਈਆਂ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹ ਬਰਕਤਾਂ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹ ਮਸਾ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹ ਟਾਈਮ ਮਿਰਕਲ ਦੀ ਦੁਨੀਆ ਵਿੱਚ ਰਹਿਣਾ ਚਾਹੁੰਦੇ ਹਨ। ਪਰਮੇਸ਼ਵਰ ਦੇ ਅਧੀਨ ਹੋਣ ਦਾ ਮਤਲਬ ਹੈ।